ਸਾਬਕਾ ਪ੍ਰਧਾਨ ਸਰਦਾਰ sukhbir singh badal ਜੀ, ਜਿਹੜੇ ਕਿ ਸਾਬਕਾ ਡਿਪਟੀ ਚੀਫ ਮਿਨਿਸਟਰ ਵੀ punjab ਦੇ ਰਹੇ ਨੇ, ਉਹਨਾਂ ਤੇ ਹਮਲਾ ਹੋਇਆਗਾ। ਮੈਂ ਉਹਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾਗਾ ਔਰ ਦੂਸਰੇ ਪਾਸੇ ਮੈਂ ਸਮਝਦਾ punjab ਪੁਲਿਸ ਦੇ ਨੌਜਵਾਨਾਂ ਨੇ, punjab ਪੁਲਿਸ ਦੇ ਜਿਹੜੇ ਸਾਡੇ EMPLOYEE ਨੇਗੇ, ਉਹਨਾਂ ਨੇ ਬੜੀ ਚੁਸਤੀ ਦਰੁਸਤੀ ਵਰਤੀ, ਬੜੀ ਤੇਜ਼ੀ ਦੇ ਨਾਲ ਐਕਸ਼ਨ ਲਿਆ ਔਰ ਜਿਹੜਾ ਹਮਲਾਵਰ ਸੀਗਾ ਉਹਨੂੰ ਤੁਰੰਤ ਦਬੋਚਿਆ ਔਰ ਇੱਕ ਵੱਡੀ ਘਟਨਾ ਨੂੰ ਜਿਹੜਾ ਰੋਕਣ ਤੋਂ ਉਹਨਾਂ ਸਫਲ ਰਹੇ ਨੇ। ਸੋ ਮੈਂ punjab ਪੁਲਿਸ ਦੀ ਪ੍ਰਸ਼ੰਸਾ ਕਰਦਾਗਾ, ਸਾਡੇ ਇੰਟੈਲੀਜੈਂਸ ਵਿੰਗ ਦੀ ਪ੍ਰਸ਼ੰਸਾ ਕਰਦਾਗਾ ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਵੱਡੀ ਘਟਨਾ ਨੂੰ ਜਿਹੜਾ ਉਹ ਟਾਲਿਆਗਾ, ਉਹਨੂੰ ਰੱਦ ਕੀਤਾਗਾ। ਸੋ ਉਹਦੇ ਲਈ punjab ਪੁਲਿਸ ਜਿਹੜੀ ਧੰਨਵਾਦੀ ਦੇ ਪਾਤਰ ਆ। ਤੇ ਦੂਜੇ ਪਾਸੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋਈ ਆ ਉਹਦੀ ਮੈਂ ਬਹੁਤ ਨਿੰਦਾ ਕਰਦਾਗਾ, ਕਿਉਂਕਿ sukhbir singh badal ਜੀ ਇੱਕ ਜਦੋਂ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਝ punjab ਨਾਲ ਪੰਥ ਦੇ ਨਾਲ ਹੋਇਆਗਾ, ਉਹਦੇ ਸੰਬੰਧੀ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਸੀਗੀ। ਉਹ ਸਜ਼ਾ ਜਿਹੜੀ ਆਪਣੀ ਪੂਰੀ ਕਰ ਰਹੇ ਸੀਗੇ, ਉਹ ਸਜ਼ਾ ਭੁਗਤ ਰਹੇ ਸੀਗੇ, ਉਸ ਸਮੇਂ ਇਹ ਹਮਲਾ ਹੋਇਆਗਾ। ਸੋ ਜਿਹੜਾ ਵੀ ਕੋਈ ਵਿਅਕਤੀ ਇਸ ਹਮਲੇ 'ਚ ਦੋਸ਼ੀ ਪਾਇਆ ਗਿਆ, ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ। ਅੱਜ ਇੱਕ ਦੋਸ਼ੀ ਜਿਹੜਾ ਪਕੜਿਆ ਗਿਆ ਹੈਗਾ, ਜਾਂਚ ਚੱਲ ਰਹੀ ਆ, ਸਾਡੀ ਇਹ punjab ਪੁਲਿਸ ਜਾਂਚ ਕਰ ਰਹੀ ਆ। ਜਿਹੜਾ ਵੀ ਕੋਈ ਜਿਹੜਾ ਵੀ ਕੋਈ ਵਿਅਕਤੀ ਇਸ 'ਚ ਪਾਇਆ ਗਿਆ ਉਹਨੂੰ ਬਹੁਤ ਸਖਤੀ ਤੇ ਮਿਸਾਲ ਸਜ਼ਾ ਦੇਵਾਂਗੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾੜੀ ਘਟਨਾ ਬਾਰੇ ਸੋਚ ਵੀ ਨਾ ਸਕੇ, ਕਿਉਂਕਿ ਜਿਹੜਾ ਵਿਅਕਤੀ ਫੜਿਆ ਗਿਆ ਉਹਦਾ ਰਿਕਾਰਡ ਜਿਹੜਾ ਦੇਖਿਆਗਾ ਉਹ ਬੜਾ ਬੜਾ ਮਾੜਾ ਉਹਦਾ ਪੁਰਾਣੇ ਸਮੇਂ ਦਾ ਰਿਕਾਰਡ ਹੈਗਾ। ਸੋ ਬਿਲਕੁਲ ਉਹਦੇ ਖਿਲਾਫ ਵੀ ਤਾਂ ਜਿਹੜੇ ਦੂਸਰੇ ਹੋਰ ਉਹਦੇ ਨਾਲ ਸਹਿ ਦੋਸ਼ੀ ਹੋਣਗੇ, ਜਿਨ੍ਹਾਂ ਨੇ ਸਾਜ਼ਿਸ਼ ਰਚੀ ਹੋਊਗੀ, ਚਾਹੇ ਉਹ ਕੋਈ ਵੀ ਵਿਅਕਤੀ ਆ, ਕਿਸੇ ਵੀ ਜਗ੍ਹਾ ਤੇ ਆ, ਉਹਦੇ ਖਿਲਾਫ punjab ਸਰਕਾਰ ਇਸ ਗੱਲ ਦਾ ਨਿਰਣਾ ਲੈਂਦੀ ਕਿ ਉਹਦੇ ਖਿਲਾਫ ਤੁਰੰਤ ਕਾਰਵਾਈ ਹੋਊਗੀ ਤੇ ਉਹਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ।
ਅਕਾਲੀ ਦਲ ਕਹਿ ਰਿਹਾ ਕਿ ਅ, ਸੁਖਜਿੰਦਰ ਰੰਧਾਵਾ ਦਾ ਕਰੀਬੀ ਆ ਉਹ ਸ਼ਖਸ।
ਦੇਖੋ, ਕਿਸੇ ਦਾ ਵੀ ਕਰੀਬੀ ਹੋਵੇ, ਕਿਸੇ ਦਾ ਵੀ ਦੂਰ ਦਾ ਹੋਵੇ, ਕਿਸੇ ਦਾ ਵੀ ਨੇੜੇ ਦਾ ਹੋਵੇ, ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਕਾਰਵਾਈ ਹੋਊਗੀ। ਕਾਨੂੰਨ ਦੇ ਮੁਤਾਬਕ ਠੋਕ ਕੇ ਕਾਰਵਾਈ ਹੋਊਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਕਿਸੇ ਨੇ ਵੀ ਕਾਨੂੰਨ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਨਹੀਂ ਹੈਗਾ। ਜੋ ਕਾਨੂੰਨ ਕਹਿੰਦਾ ਹੈਗਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਚੀਮਾ ਸਾਹਿਬ, ਬਿਕਰਮ ਮਜੀਠੀਆ ਕਹਿ ਰਹੇ ਜੇ ਪਹਿਲਾਂ ਇਨਪੁਟ ਹੈਗੀ ਸੀ ਕਿ ਹਮਲਾ ਹੋ ਸਕਦਾ ਹੈ ਤੇ ਕਿਉਂ ਇਸ ਆਰੋਪੀ ਨੂੰ ਪਹਿਲਾਂ ਗ੍ਰਿਫਤਾਰ ਨਹੀਂ ਕੀਤਾ, ਕਿਉਂ ਇਸ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਦਾ ਮੌਕਾ ਦਿੱਤਾ ਗਿਆ?
ਆ ਦੇਖੋ, ਉਹ ਜੋ ਕੁਛ ਮਰਜ਼ੀ ਕਹੀ ਜਾਣ, ਪਰ ਲੇਕਿਨ ਸਭ ਤੋਂ ਪਹਿਲਾਂ ਮੈਂ ਸਮਝਦਾ ਉਹਨਾਂ ਨੂੰ ਵੀ punjab ਸਰਕਾਰ ਦਾ, punjab ਪੁਲਿਸ ਦਾ ਧੰਨਵਾਦ ਕਰਨਾ ਚਾਹੀਦਾਗਾ ਕਿ ਬਿਲਕੁਲ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਤੁਰੰਤ ਉਹ ਜਿਹੜਾ ਦੋਸ਼ੀ ਆ ਉਹਨੂੰ ਕਾਬੂ ਕੀਤਾ, ਫੜਿਆ ਗਿਆ। ਇੱਥੋਂ ਪਤਾ ਲੱਗਦਾ ਕਿ punjab ਪੁਲਿਸ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਹੀ ਆ।
ਤੇ ਗੈਂਗਸਟਰ ਤੇ ਜਿਹੜੇ ਆ ਪੁਰਾਣੇ ਆਤੰਕਵਾਦੀ ਹੈਗੇ ਨੇ ਜੀ, ਉਹ ਸਕਰੀਏ ਹੈਗੇ ਨੇ, ਜਾਖੜ ਸਾਹਿਬ ਕਹਿ ਰਹੇ ਨੇ।
ਦੇਖੋ, ਜਾਖੜ ਸਾਹਿਬ ਦੀ ਜਦੋਂ ਸਰਕਾਰ ਰਹੀ ਆ ਜਾਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਆ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਉਸ ਸਮੇਂ ਇਹਨਾਂ ਨੇ ਕੁਝ ਗੈਂਗਸਟਰ ਪਾਲੇ, ਕੁਝ ਦੇਸ਼ ਵਿਰੋਧੀ ਤਾਕਤਾਂ ਦਾ ਸਾਥ ਦਿੱਤਾ, ਕੁਝ ਉਹ ਵਿਅਕਤੀ ਪਾਲੇ ਜਿਹੜੇ ਕਾਨੂੰਨ ਨੂੰ ਤੋੜਨ ਵਾਲੇ ਹੁੰਦੇ ਸੀਗੇ। ਪਰ ਲੇਕਿਨ ਅਸੀਂ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕਰਕੇ ਉਹਨਾਂ ਨੂੰ ਕੱਲੇ ਕੱਲੇ ਨਜਿੱਠਿਆ। ਅੱਜ punjab ਚੋਂ ਗੈਂਗਸਟਰ ਦਾ ਸਫਾਇਆ ਹੋਇਆਗਾ। ਅੱਜ ਜਿਹੜੇ ਐਂਟੀ ਨੈਸ਼ਨਲ ਲੋਕ ਨੇਗੇ ਉਹਨਾਂ ਦਾ ਸਫਾਇਆ ਹੋਇਆਗਾ ਔਰ ਲਗਾਤਾਰ ਇਹ ਸਫਾਇਆ ਜਾਰੀ ਆ।
ਚੀਮਾ ਸਾਹਿਬ, ਜਿਸ ਤਰ੍ਹਾਂ ਇਹ
ਕੈਪਟਨ ਅਮਰਿੰਦਰ ਦਾ ਕਹਿਣਾ ਆ
ਕਿ punjab ਪੁਰਾਣਾ ਉਹ ਜਿਹੜਾ ਮਾੜਾ ਦੌਰ ਹੈ ਨਾ, ਉਹ ਅਫੋਰਡ ਨਹੀਂ ਕਰ ਸਕਦਾ।
ਅਹ ਦੇਖੋ, ਬਿਲਕੁਲ punjab ਦੇ ਅੰਦਰ ਇਸ ਤਰ੍ਹਾਂ ਦੀ ਕਿਸੇ ਵੀ ਘਟਨਾ ਨੂੰ ਬਿਲਕੁਲ ਨਹੀਂ ਹੋਣ ਦਿੱਤਾ ਜਾਊਗਾ, ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ। ਪਰ ਲੇਕਿਨ ਇਹ ਤਾਂ ਜਿਹੜੇ ਗੈਂਗਸਟਰ ਪਾਲੇ ਗਏ ਨੇ ਜਾਂ ਐਂਟੀ ਨੈਸ਼ਨਲਿਸਟ ਲੋਕ ਨੇਗੇ, ਇਹ ਤਾਂ ਕੈਪਟਨ ਸਾਹਿਬ ਦੀ ਸਮੇਂ ਦੀ ਦੇਣ ਨੇਗੇ, ਇਹ ਤਾਂ ਸੁਨੀਲ ਜਾਖੜ ਸਾਹਿਬ ਦੀ ਸਮੇਂ ਦੇ ਦੇਣ ਨੇਗੇ, ਇਹ ਤਾਂ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਉਸ ਸਮੇਂ ਦੇ ਪੈਦਾ ਹੋਏ ਹੋਏ ਨੇਗੇ। ਪੱਚੀ ਪੱਚੀ ਤੀਹ ਤੀਹ ਕੇਸ, ਚਾਲੀ ਚਾਲੀ ਕੇਸ ਸਾਡੀ ਸਰਕਾਰ ਸਮੇਂ ਨਹੀਂ ਹੋਏ ਹੈਗੇ, ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਨਹੀਂ ਹੋਏ। ਇਹ ਉਦੋਂ ਹੋਏ ਨੇਗੇ ਜਦੋਂ ਜਦ ਕਾਂਗਰਸ ਦੀ ਸਰਕਾਰ ਸੀ punjab 'ਚ ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ। ਇਹਨਾਂ ਨੂੰ ਆਪਣੀ ਪੀੜ੍ਹੀ ਸੋਟਾ ਫੇਰਨਾ ਚਾਹੀਦਾ। ਔਰ ਸਾਡੇ ਸਮੇਂ ਤਾਂ ਅਸੀਂ punjab ਪੁਲਿਸ ਨੂੰ ਬੜਾ ਚੁਸਤ ਦੁਰਸਤ ਬਣਾਇਆਗਾ, ਬਹੁਤ ਸਾਰੇ ਪੈਸੇ ਜਦੋਂ ਬਜਟ ਹੁੰਦਾ ਮੈਂ ਜਾਰੀ ਕਰ ਦਾਂਗਾ, ਨਵੇਂ ਇਕਵਿਪਮੈਂਟ ਲੈ ਕੇ ਦਿੱਤੇ ਨੇਗੇ, ਨਵੇਂ ਅਤੀ ਆਧੁਨਿਕ ਜਿਹੜੇ ਹਥਿਆਰ ਲੈ ਕੇ ਦਿੱਤੇ ਨੇਗੇ, ਨਵੀਂ ਮਾਡਰਨ ਟੈਕਨੋਲੋਜੀ ਲੈ ਕੇ ਦਿੱਤੀ ਹੈਗੀ, ਤਾਂ ਕਿ ਤੁਰੰਤ ਜੇਕਰ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਤੁਰੰਤ ਉਹਦੇ ਤੇ ਕਾਬੂ ਪਾਇਆ ਜਾ ਸਕੇ।
ਤੇ ਜਿਕਣਾ ਹੁਣ ਅੱਗੇ ਹੋਰ ਗੁਰਦ।
ਬੀਜੇਪੀ punjab 'ਚ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਕਰ ਰਹੀ ਹੈ। ਦਿੱਲੀ ਵੀ ਪ੍ਰੈਸ ਕਾਨਫਰੰਸ ਹੋਈ, ਇੱਥੇ ਵੀ ਅ, ਸਵਾਲ ਚੁੱਕੇ ਜਾ ਰਹੇ।
ਦੇਖੋ, ਪੂਰਾ ਦੇਸ਼ ਜਾਣਦਾਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪਿਛਲੇ ਲਗਭਗ ਗਿਆਰਾਂ ਸਾਲਾਂ ਤੋਂ ਦੇਸ਼ 'ਚ ਕੰਮ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਵਿਕਾਸ ਕਰਨ ਦੀ ਥਾਂ ਤੇ ਸਿਰਫ ਨਫ਼ਰਤ ਦਾ ਵਿਕਾਸ ਕੀਤਾਗਾ, ਸਿਰਫ ਨਫ਼ਰਤ ਦੇ ਬੀਜ ਬੀਜੇ ਨੇ, ਸਿਰਫ ਲੋਕਾਂ ਨੂੰ ਲੜਾਉਣ ਦਾ ਕੰਮ ਕੀਤਾਗਾ, ਸਿਰਫ ਭਾਈਚਾਰਾ ਤੋੜਨ ਦਾ ਕੰਮ ਕੀਤਾ। ਇਹ ਕੰਮ ਭਾਰਤੀ ਜਨਤਾ ਪਾਰਟੀ ਨੇ ਕੀਤਾਗਾ, ਕੋਈ ਵਿਕਾਸ ਦਾ ਕੰਮ ਨਹੀਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ 'ਚ ਆ, punjab 'ਚ ਆ, ਔਰ ਦੋਨਾਂ ਜਗ੍ਹਾ ਤੇ ਅਸੀਂ ਵਿਕਾਸ ਦਾ ਕੰਮ ਕਰਦੇ ਹਾਂ। ਪਰ ਲੇਕਿਨ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਨਫ਼ਰਤ ਦੇ ਵਿਕਾਸ ਦਾ ਕੰਮ ਕਰਦੀ ਆ, ਉਹ ਦੇਸ਼ ਨੂੰ ਤੋੜਨ ਵਾਲਾ ਕੰਮ ਕਰਦੀ ਆ।